ਕੀ ਤੁਹਾਨੂੰ ਵੀ ਖਾਰਸ਼ ਜਾਂ ਖੁਜਲੀ ਰਹਿੰਦੀ ਹੈ? ਇਹ ਕੋਈ ਸਧਾਰਨ ਖਾਰਸ਼ ਨਹੀਂ, ਇਹ ਹੋ ਸਕਦੀ ਹੈ ਫੰਗਲ ਇਨਫੈਕਸ਼ਨ। ਫੰਗਲ ਇਨਫੈਕਸ਼ਨ ਦੇ ਸ਼ੁਰੂਆਤੀ ਲੱਛਣ ਹਨ ਸਰੀਰ ਦੇ ਵੱਖ-ਵੱਖ ਹਿੱਸਿਆਂ ਦੇ ਉੱਪਰ ਛੋਟੇ-ਛੋਟੇ ਲਾਲ ਚੱਕਰ ਬਣਨਾ, ਉਹਨਾਂ ਦੇ ਵਿੱਚ ਖਾਰਸ਼, ਜਲਨ ਤੇ ਡਰਾਈਨੈਸ ਦਾ ਵੱਧ ਹੋਣਾ। ਵੈਸੇ ਤਾਂ ਫੰਗਲ ਇਨਫੈਕਸ਼ਨ ਕਾਫੀ ਕਾਰਨਾਂ ਕਰਕੇ ਹੋ ਸਕਦੀ ਹੈ, ਪਰ ਜ਼ਿਆਦਾਤਰ ਇਹ ਉਦੋਂ ਹੁੰਦੀ ਹੈ ਜਦੋਂ ਤੁਸੀਂ ਕਿਸੇ ਅਜਿਹੇ ਵਿਅਕਤੀ ਦੇ ਕੰਟੈਕਟ ਦੇ ਵਿੱਚ ਆਉਂਦੇ ਹੋ ਜਿਸ ਨੂੰ ਪਹਿਲਾਂ ਤੋਂ ਹੀ ਫੰਗਲ ਇਨਫੈਕਸ਼ਨ ਹੋਵੇ, ਜਾਂ ਸਾਰਾ ਦਿਨ ਪਸੀਨੇ ਵਾਲੇ ਕੱਪੜੇ ਪਾ ਕੇ ਰੱਖਣਾ ਤੇ ਆਪਣੇ ਸਰੀਰ ਦੀ ਪ੍ਰੋਪਰ ਸਫਾਈ ਨਾ ਰੱਖਣਾ। ਜਿਸ ਤਰ੍ਹਾਂ ਆਪਾਂ ਇਸ ਦੇ ਸ਼ੁਰੂਆਤੀ ਲੱਛਣਾਂ ਦੀ ਗੱਲ ਕੀਤੀ ਹੈ, ਇਹ ਜ਼ਿਆਦਾਤਰ ਉੱਥੇ ਹੁੰਦੀ ਹੈ ਜਿੱਥੇ ਹਰ ਸਮੇਂ ਪਸੀਨਾ ਆਉਂਦਾ ਹੈ, ਜਿਵੇਂ ਇਨਗੁਆਈਨਲ ਏਰੀਆ, ਅੰਡਰ ਆਰਮਸ ਜਾਂ ਪੈਰ, ਤੇ ਪੂਰ ਹੌਲੀ-ਹੌਲੀ ਪੂਰੇ ਚਮੜੀ ਦੇ ਉੱਪਰ ਫੈਲ ਜਾਂਦੀ ਹੈ ਤੇ ਪੂਰਾ ਦਿਨ ਤੁਹਾਨੂੰ ਜਲਨ ਤੇ ਖਾਰਸ਼ ਬਹੁਤ ਜ਼ਿਆਦਾ ਤੰਗ ਕਰਦੀ ਹੈ। ਜੇਕਰ ਤੁਹਾਨੂੰ ਵੀ ਇਸ ਤਰ੍ਹਾਂ ਦੇ ਲੱਛਣ ਮਹਿਸੂਸ ਹੋ ਰਹੇ ਹਨ ਤਾਂ ਇਹਨਾਂ ਨੂੰ ਅਣਦੇਖਾ ਨਾ ਕਰੋ ਤੇ ਅੱਜ ਹੀ ਸਾਡੇ ਨਾਲ ਕੰਟੈਕਟ ਜ਼ਰੂਰ ਕਰੋ। ਜੇਕਰ ਇਹ ਜਾਣਕਾਰੀ ਤੁਹਾਨੂੰ ਚੰਗੀ ਲੱਗੀ ਹੈ ਤਾਂ ਸਾਡੇ ਅਕਾਊਂਟ ਨੂੰ ਫੋਲੋ ਕਰ ਲਵੋ, ਕਿਉਂਕਿ ਅਗਲੀ ਰੀਲ ਦੇ ਵਿੱਚ ਅਸੀਂ ਤੁਹਾਨੂੰ ਦੱਸਾਂਗੇ ਆਯੁਰਵੈਦਿਕ ਉਪਚਾਰ ਤੇ ਘਰੇਲੂ ਨੁਸਖੇ, ਜਿਸ ਨਾਲ ਤੁਸੀਂ ਇਸ ਨੂੰ ਘਰ ਵਿੱਚ ਹੀ ਬਹੁਤ ਹੱਦ ਤੱਕ ਖਤਮ ਕਰ ਸਕਦੇ ਹੋ। ਤੇ ਹੁਣ ਇਹ ਵੀਡੀਓ ਆਪਣੇ ਚਾਹਣ ਵਾਲਿਆਂ ਨੂੰ ਜ਼ਰੂਰ ਸ਼ੇਅਰ ਕਰੋ ਤਾਂ ਉਹਨਾਂ ਨੂੰ ਵੀ ਇਹ ਜਾਣਕਾਰੀ ਮਿਲ ਸਕੇ।